Jazzy B ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਗੀਤ ਕੱਢਿਆ ਗਿਆ ਜਿਸ ਦਾ ਨਾਮ ਹੈ Alcatraz ਜਾਂ Alcatraz। ਆਖਿਰ ਇਹ ਹੈ ਕੀ, ਜਿਸ ਨੂੰ Jazzy B ਕਹਿ ਰਹੇ ਨੇ ਕਿ ਜੇ ਪੰਜਾਬੀਆਂ ਨੂੰ ਰੱਖਣਾ ਹੈ ਤਾਂ ਉਹ Alcatraz ਖੋਲ੍ਹ ਦਿਓ। ਦਰਅਸਲ ਇੱਕ ਜੇਲ੍ਹ ਹੈ, ਅਜਿਹੀ ਜੇਲ੍ਹ ਜਿਹੜੀ ਕਿ ਸਮੁੰਦਰ ਦੇ ਵਿਚਕਾਰ ਹੈ, ਮਤਲਬ ਕਿ ਆਲੇ ਦੁਆਲੇ ਸਿਰਫ ਤੇ ਸਿਰਫ ਪਾਣੀ ਹੀ ਪਾਣੀ ਹੈ। ਤਾਂ ਇਹ ਜੇਲ੍ਹ ਮੌਜੂਦ ਹੈ ਸੈਨ ਫਰਾਂਸਿਸਕੋ, ਅਮਰੀਕਾ ਦੇ ਵਿੱਚ। ਹਾਲਾਂਕਿ ਇਸ ਨੂੰ ਬੰਦ ਕਰ ਦਿੱਤਾ ਗਿਆ। 11 ਜੂਨ 1962 ਨੂੰ ਇਸ ਜੇਲ੍ਹ ਦੇ ਵਿੱਚੋਂ 36 ਦੇ ਕਰੀਬ ਕੈਦੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ। 23 ਕੈਦੀ ਕਾਬੂ ਕਰ ਲਏ ਗਏ, 6 ਨੂੰ ਗੋਲੀ ਮਾਰ ਦਿੱਤੀ ਗਈ, ਦੋ ਜਿਹੜੇ ਕੈਦੀ ਸੀਗੇ ਉਹ ਸਮੁੰਦਰ ਦੇ ਵਿੱਚ ਹੀ ਡੁੱਬ ਗਏ। ਬਹੁਤ ਸਾਰੇ ਕੈਦੀਆਂ ਨੇ ਵੀ ਕਈ ਵਾਰ ਮੰਗ ਕੀਤੀ ਕਿ ਸਾਨੂੰ ਉਸ ਜੇਲ੍ਹ ਦੇ ਵਿੱਚ ਜਿਹੜਾ ਰੱਖ ਦਿੱਤਾ ਜਾਵੇ। ਖਾਸੀਅਤ ਇਹ ਹੈ ਕਿ ਉੱਥੇ ਸਹੂਲਤਾਂ ਬਹੁਤ ਸਾਰੀਆਂ ਮਿਲਦੀਆਂ ਨੇ ਤੇ ਦੂਜਾ ਸ਼ਾਂਤ ਇਨਵਾਇਰਨਮੈਂਟ ਹੈ, ਬਾਕੀਆਂ ਜੇਲ੍ਹਾਂ ਵਾਂਗ ਨਹੀਂ ਜਿੱਥੇ ਰੌਲਾ ਰੱਪਾ ਹੁੰਦਾ ਹੈ, ਭੀੜ ਭੜੱਕਾ ਵੀ ਨਹੀਂ ਉਸ ਜੇਲ੍ਹ ਦੇ ਵਿੱਚ। ਹਾਲਾਂਕਿ ਉਹ ਜੇਲ੍ਹ ਹੁਣ ਬੰਦ ਹੈ ਤੇ ਉਸ ਨੂੰ ਇੱਕ ਮਿਊਜ਼ੀਅਮ ਦੇ ਤੌਰ ਤੇ ਖੋਲ੍ਹ ਦਿੱਤਾ ਗਿਆ, ਜਿੱਥੇ ਲੋਕ ਜਾਂਦੇ ਨੇ, ਉਸ ਨੂੰ ਦੇਖਦੇ ਨੇ। ਛੋਟੇ-ਛੋਟੀਆਂ ਕੋਠੜੀਆਂ ਨੇ, ਕਮਰੇ ਛੋਟੇ-ਛੋਟੇ ਨੇ ਜਿੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਹੈ। ਹਾਲਾਂਕਿ ਉਸ ਜੇਲ੍ਹ ਦੇ ਵਿੱਚ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਕਿਉਂਕਿ ਉੱਥੇ ਹਰ ਕੋਈ ਚੀਜ਼ ਕਿਸ਼ਤੀ ਦੇ ਸਹਾਰੇ ਹੀ ਆਉਂਦੀ ਹੈ, ਕਿਸ਼ਤੀ ਦੇ ਸਹਾਰੇ ਹੀ ਜਾਂਦੀ ਹੈ। ਕੈਦੀਆਂ ਨੇ ਕਈ ਵਾਰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਹੇ ਨੇ। ਔਰ ਇਸ ਜੇਲ੍ਹ ਨੂੰ ਬੰਦ ਕਰਨ ਦਾ ਦੂਜਾ ਕਾਰਨ ਇਹ, ਪਹਿਲਾ ਤਾਂ ਕਾਰਨ ਇਹ ਹੋ ਗਿਆ ਕਿ ਕੈਦੀ ਜਿਹੜੇ ਸੀ ਭੱਜਦੇ ਸੀ, ਦੂਜਾ ਕਾਰਨ ਇਹ ਹੋ ਗਿਆ ਕਿ ਸਮੁੰਦਰੀ ਪਾਣੀ ਸੀਗਾ, ਜਿਸ ਕਰਕੇ ਇਮਾਰਤ ਨੂੰ ਨੁਕਸਾਨ ਵਾਰ-ਵਾਰ ਪਹੁੰਚਦਾ ਸੀ। ਕੰਸਟਰਕਸ਼ਨ ਦੇ ਵਿੱਚ ਕਾਫੀ ਪੈਸਾ ਲੱਗਦਾ ਸੀ, ਮਤਲਬ ਖਰਚੀਲਾ ਬਹੁਤ ਜ਼ਿਆਦਾ ਇਮਾਰਤ ਹੋ ਗਈ ਸੀ, ਇਸ ਕਰਕੇ ਇਸ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਤੇ ਦੂਜਾ, ਜਿਹੜੇ ਕੈਦੀ ਉੱਥੇ ਰਹਿੰਦੇ ਸੀ ਉਹਨਾਂ ਨੂੰ ਹਮੇਸ਼ਾ ਨਹਾਉਣ ਦੇ ਲਈ ਗਰਮ ਪਾਣੀ ਦਿੱਤਾ ਜਾਂਦਾ ਸੀਗਾ, ਕਿਉਂਕਿ ਕੈਦੀ ਭੱਜ ਨਾ ਸਕੇ। ਗਰਮ ਪਾਣੀ ਦੇ ਨਾਲ ਸਰੀਰ ਉਸ ਤਰੀਕੇ ਢਲ ਜਾਂਦਾ ਸੀ ਤਾਂ ਜੋ ਕੈਦੀ ਜਿਹੜਾ ਹੈਗਾ ਸਮੁੰਦਰ ਦੇ ਵਿੱਚ ਤੈਰ ਨਾ ਸਕੇ। ਇਹ ਉਸ ਜੇਲ੍ਹ ਦੀ Jazzy B ਦੇ ਵੱਲੋਂ ਗੱਲ ਕੀਤੀ ਗਈ ਹੈ। ਸੈਨ ਫਰਾਂਸਿਸਕੋ ਦੇ ਵਿੱਚ ਹੈ। ਹਾਲਾਂਕਿ ਇਸ ਜੇਲ੍ਹ ਦੇ ਵਿੱਚ ਜਿਹੜੇ ਅਧਿਕਾਰੀ ਸੀ ਜਾਂ ਹੋਰ ਲੋਕ ਸੀਗੇ ਜਿਨ੍ਹਾਂ ਦੇ ਬੱਚੇ ਸੀਗੇ, ਉਹ ਪੜ੍ਹਨ ਵੀ ਜ਼ਰੂਰ ਜਾਂਦੇ ਸੀਗੇ, ਉਹਨਾਂ ਨੂੰ ਕਿਸ਼ਤੀ ਦੇ ਰਾਹੀਂ ਹੀ ਪੜ੍ਹਨ ਦੇ ਲਈ ਲਿਜਾਇਆ ਜਾਂਦਾ ਸੀਗਾ। ਮਤਲਬ ਆਉਣਾ ਜਾਣਾ ਸਾਰਾ ਕੁਝ ਇੱਕ ਕਿਸ਼ਤੀ ਦੇ ਰਾਹੀਂ ਆਉਂਦਾ ਸੀ। ਟਾਈਮ ਬਹੁਤ ਜ਼ਿਆਦਾ ਕੰਜ਼ੂਮ ਹੁੰਦਾ ਸੀ, ਪੈਸੇ ਬਹੁਤ ਜ਼ਿਆਦਾ ਲੱਗਦੇ ਸੀਗੇ। ਤਾਂ ਉਸ ਜੇਲ੍ਹ ਦੀ ਗੱਲ ਕੀਤੀ ਹੈ ਕਿ ਜੇ ਪੰਜਾਬੀਆਂ ਨੂੰ ਤੁਸੀਂ ਰੱਖਣਾ ਹੈਗਾ ਤਾਂ ਤੁਸੀਂ ਉਹ ਜੇਲ੍ਹ ਖੋਲ੍ਹ ਦਿਓ, ਕਿਉਂਕਿ ਪੰਜਾਬੀ ਹੋਰ ਤਾਂ ਕਿਤੇ ਨਹੀਂ ਰੁਕਣ ਵਾਲੇ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਵੀ ਨੇ, ਕਈ ਅਸਲੀਅਤਾਂ ਵੀ ਨੇ ਜਿਸ ਦੇ ਵਿੱਚ ਜੇਲ੍ਹਾਂ ਤੋੜ ਕੇ ਕੈਦੀ ਭੱਜੇ ਵੀ ਨੇ। ਇਸ ਦੇ ਵਿੱਚ ਇੱਕ ਗੱਲ ਇਹ ਵੀ ਹੈ, ਜਦੋਂ ਇਹ ਜਿਹੜੀ ਜੇਲ੍ਹ ਹੈ, ਜਦੋਂ ਕੈਦੀਆਂ ਨੇ ਭੱਜਣ ਦੀ ਕੋਸ਼ਿਸ਼ ਕਰਦੇ ਸੀ, ਚਮਚੇ ਤੇ ਹੋਰ ਔਜ਼ਾਰਾਂ ਦੇ ਨਾਲ ਦੀਵਾਰਾਂ ਨੂੰ ਖੋਖਲਾ ਕਰਦੇ ਸੀਗੇ ਤੇ ਆਪਣੇ ਸਿਰ ਜਿਹੜੇ ਹੈਗੇ ਸੀਮਟ ਦੇ ਬਣਾ ਕੇ ਕੋਠੜੀ ਦੇ ਵਿੱਚ ਰੱਖ ਦਿੰਦੇ ਸੀਗੇ, ਤਾਂ ਜੋ ਕਿਸੇ ਨੂੰ ਇੱਕ ਭਣਕ ਨਾ ਲੱਗੇ ਕਿ ਇੱਥੇ।